ਹਰ ਇੱਕ ਨਾ ਇੱਕ ਤਾਂ ਲੋਕ ਧਰਦੇ ਨੇਗੇ ਆਰਾ ਗਲ ਤੇ, ਹਰ ਇੱਕ ਦੁਕਾ ਦੁਕਾਨਦਾਰ ਵਿਚਾਰੇ ਕਿਸਾਨ ਨੂੰ ਤਾਂ ਇੱਥੋਂ ਤੋਂ ਲੈ ਕੇ ਪੈਰਾਂ ਤੋਂ ਲੈ ਕੇ ਵੱਢਣ ਤੱਕ ਜਾਂਦਾ ਹੈਗਾ।
ਹੂੰ। ਹਾਂ, ਸਹੀ ਗੱਲ।
ਪਰ ਆਪਣਾ ਉਹ ਕੰਮ ਨਹੀਂ ਹੈਗਾ, ਆਪਾਂ ਤਾਂ ਜੇ ਰਾਏ ਹੋਊਗੀ ਵਧੀਆ ਲੱਗੂ ਆਪਣੀ ਅਗਲੇ ਨੂੰ ਤਾਂ ਤਾਂ ਠੀਕ ਆ, ਨਹੀਂ ਬਾਈ ਅਗਲੇ ਦਾ ਮਨ ਆ ਹਨਾ।
ਹੂੰ। ਅੱਜ ਮਿੱਤਰੋ ਤੁਹਾਨੂੰ ਨਾ ਇੱਕ ਮੈਂ ਪੈਸਟੀਸਾਈਡ ਦੀ ਦੱਸ ਪਾਉਣਾ ਵੀ ਤੁਸੀਂ ਵਧੀਆ ਕੁਆਲਿਟੀ ਦੀਆਂ ਸਸਤੀਆਂ ਦਵਾਈਆਂ ਕਿੱਥੋਂ ਲੈਣ ਆਉਣਾ। ਸਾਰੇ ਕਿਸਾਨ ਭਰਾ ਸਮਝ ਗਏ ਹੋਣਗੇ। ਅੱਜ ਮੈਂ ਦੁਬਾਰਾ ਫੇਰ ਪਹੁੰਚ ਗਿਆ ਖ਼ਾਲਸਾ ਪੈਸਟੀਸਾਈਡ ਸੰਗਰੂਰ। ਖ਼ਾਲਸਾ ਜੀ ਮੇਰੇ ਨਾਲ ਨੇ, ਬਹੁਤ ਵਧੀਆ ਕੁਆਲਿਟੀ ਦੀਆਂ ਦਵਾਈਆਂ ਤੇ ਬਹੁਤ ਵਾਜਬ ਰੇਟਾਂ ਦੇ ਵਿੱਚ ਦੇ ਦਿੰਦੇ ਨੇ। ਲਗਭਗ ਦੋ ਸਾਲ ਤੋਂ ਲੈ ਕੇ ਮੈਂ ਕਹਿੰਦਾ ਜੀ ਆਪਾਂ ਇਹ ਦਵਾਈਆਂ ਤੇ ਫੋਕਸ ਚੱਲ ਰਿਹਾ ਆਪਣਾ ਹਨਾ।
ਪੂਰਾ ਜੀ। ਹਾਂ,
ਅੱਜ ਦੀ ਘੜੀ ਕਿਹੜਾ ਪ੍ਰੋਡਕਟ ਲਾਹੇਵੰਦ ਰਹੂਗਾ ਕਿਸਾਨਾਂ ਨੂੰ, ਥੋੜਾ ਜਿਹਾ ਦੱਸਿਓ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਬਾਈ, ਨਾਲੇ ਸੋਨੂੰ ਪਹਿਲੀ ਗੱਲ ਤੁਹਾਨੂੰ ਵਧਾਈਆਂ ਬਾਈ, ਤੁਹਾਡਾ ਲੱਖ ਸਬਸਕ੍ਰਾਈਬ ਪੂਰਾ ਹੋ ਗਿਆ YouTube ਤੇ।
ਮੁਬਾਰਕਾਂ। ਹਾਂ, ਮੁਬਾਰਕਾਂ ਬਾਬਾ ਜੀ ਤੁਹਾਨੂੰ ਮੁਬਾਰਕ।
ਠੀਕ ਹੈ ਜੀ, ਪਲੇ ਪਲੇ ਬਟਨ ਮਿਲ ਗਿਆ ਬਾਈ, ਸ਼ੁਕਰ ਆ ਬਾਈ, ਪ੍ਰਮਾਤਮਾ ਦੀ ਕਿਰਪਾ ਹੋਰ ਵੀ ਹੋਵੇ।
ਹਾਂਜੀ ਹਾਂਜੀ ਆ ਗਏ।
ਹੁਣ ਬਾਈ ਜਿਵੇਂ ਮੱਕੀ ਤੇ ਚੱਲ ਰਿਹਾ ਹੈਗਾ, ਸਭ ਤੋਂ ਪਹਿਲੀਆਂ ਚ ਸਪਰੇਅ ਚੱਲ ਰਿਹਾ ਹੈਗਾ ਆਪਣੇ ਸੁੰਡੀ ਵਾਲਾ।
ਹਾਂਜੀ
ਸੁੰਡੀ ਤੋਂ ਬਾਈ ਜਿਵੇਂ ਲਾ ਲਓ ਸਭ ਤੋਂ ਪਹਿਲੀਆਂ ਚ ਕੀ ਏਡੀ ਏਡੀ ਹੁੰਦੀ ਹੈਗੀ, ਉਦੋਂ ਬਾਈ ਆਪਾਂ ਜ਼ਿਆਦਾ ਤੇਜ਼ ਸਪਰੇਅ ਨਹੀਂ ਕਰਾ ਸਕਦੇ ਹੁੰਦੇ ਮੱਕੀ ਤੇ।
ਹਾਂਜੀ। ਅੱਛਾ
ਤੇ ਉਦੋਂ ਇੱਕ ਸਪਰੇਅ ਹੁੰਦਾ ਹੈਗਾ ਪਹਿਲਾਂ ਹੀ ਪੰਦਰਾਂ ਵੀਹ ਦਿਨਾਂ ਦੀ ਮੱਕੀ ਤੇ ਪੰਜ ਸੌ ਪੰਜ ਦਾ, ਠੀਕ ਹੈ ਜੀ।
ਜੀ।
ਤੇ ਇਹ ਪੰਜ ਸੌ ਪੰਜ ਪਈ ਆ ਬਾਈ ਜਿਵੇਂ ਆਪਣੇ ਲਵੇ।
ਹੂੰ,
ਉਦੋਂ ਬਾਅਦ ਚ ਜਿਹੜਾ ਦੂਜਾ ਸਪਰੇਅ ਹੁੰਦਾ ਹੈਗਾ ਬਾਈ, ਉਹ ਆਪਾਂ ਟੈਂਪਰੇਚਰ ਦੇਖ ਕੇ ਕਰਾ ਸਕਦੇ ਹੁੰਦੇ ਆਗੇ।
ਹਾਂਜੀ, ਠੀਕ ਹੈ ਜੀ।
ਤੇ ਜਿਵੇਂ ਟੈਂਪਰੇਚਰ ਜ਼ਿਆਦਾ ਹਾਈ ਆ ਗਿਆ ਜੇ ਤਾਂ ਜ਼ਿਆਦਾ ਤੇਜ਼ ਥੋੜ੍ਹੀ ਜਿਹੀ ਦਵਾਈ ਕਰਾ ਸਕਦੇ ਆਂਗੇ, ਨਹੀਂ ਵੀ ਐਂ ਨਹੀਂ ਹੈਗਾ ਵੀ ਆਪਾਂ ਜੇ ਸੁੰਡੀ ਨਹੀਂ ਹੈਗੀ ਉਹੀ ਬਿਨ ਮਤਲਬ ਤੋਂ ਆਪਾਂ ਕਿਸਾਨ ਭਰਾਵਾਂ ਦਾ ਜ਼ਿਆਦਾ ਖਰਚਾ ਕਰਾਈ ਜਾਈਏ।
ਹਾਂਜੀ। ਹੂੰ, ਠੀਕ ਹੈ ਜੀ।
ਠੀਕ ਹੈ ਜੀ। ਪਰ ਮੇਰੀ ਆਪਣੇ 'ਚ ਭਾਈ ਇੱਕ ਕੁਆਲਿਟੀ ਜ਼ਰੂਰ ਆ ਗਈ, ਆਪਾਂ ਜਿਹੜਾ ਵੀ ਕਿਸਾਨ ਭਰਾ ਦੁਕਾਨ ਤੇ ਆ ਜੇ, ਦਵਾਈ ਲਿਜਾਵੇ ਬਾਈ ਨਾ ਲਿਜਾਵੇ, ਆਪਾਂ ਨੇ ਉਹਨੂੰ ਰਾਏ ਜ਼ਰੂਰ ਸਹੀ ਦੇਣੀ ਆ।
ਹੂੰ ਜੀ, ਬਿਲਕੁਲ।
ਕੱਲ ਇੱਕ ਵੀਰ ਬੈਠਾ ਸੀ, ਉਹ ਮੈਨੂੰ ਕਹਿੰਦਾ ਵੀ ਐਂ ਕਰਕੇ ਵੀ ਕੱਖ ਨੇਗੇ ਮੱਕੀ 'ਚ।
ਹੱਕ ਵੀ ਬਣਦਾ। ਹੂੰ ਜੀ।
ਮਹਾ ਬਾਈ ਹੁਣ ਤੂੰ ਮੈਨੂੰ ਐਂ ਦੱਸ ਵੀ ਜੇ ਕਿਹੜੇ ਕਿਹੜੇ ਕੱਖ ਨੇ? ਕਹਿੰਦਾ ਜ਼ਿਆਦੇ ਹਿਰੜਾ ਜਾਂ ਸੱਠੀ ਜੀ।
ਅੱਛਾ।
ਕਹਿੰਦਾ ਮਹਾ ਹਿਰੜਾ ਜ਼ਿਆਦੇ ਆ?
ਹੂੰ,
ਕਹਿੰਦਾ ਹਾਂ। ਮਹਾ ਵੀਰੇ ਵੀ ਹਜੇ ਉਹਦਾ ਸਪਰੇਅ ਨਾ ਕਰ, ਕਿੱਡੀ ਕਿੱਡੀ ਕ ਮੱਕੀ ਆ? ਕਹਿੰਦਾ ਬਾਈ ਏਡੀ ਏਡੀ ਕੁ। ਮਹਾ ਫਿਰ ਕੱਖਾਂ ਨੂੰ ਵੱਧ ਲੈਣ ਦੇ, ਜਦੋਂ ਵੱਡੇ ਕੱਖ ਹੋ ਗਏ ਮਹਾ ਤੇਰਾ ਇੱਕੇ ਸਪਰੇਅ ਕਰਾਵਾਂਗੇ ਆਪਾਂ।
ਠੀਕ। ਹਾਂ
ਮੈਂ ਕੀ ਸੋਚਿਆ, ਮਹਾ ਵੀ ਯਾਰ ਵਧੀਆ ਸਪਰੇਅ ਕਰਾ ਦਾਂਗੇ ਜਿਹੜਾ ਕੰਮ ਵੀ ਕਰੇ।
ਹਾਂ, ਦੋ ਕੰਮ ਕਰ ਜੂ।
ਹਾਂ ਵੀ ਦੋ ਕੰਮ ਕਰ ਜੂ, ਨਾਲੇ ਵੱਡੇ ਕੱਖ ਮਾਰ ਦੂਗੀ ਜਿਹੜੇ ਦੂਜੇ ਆਮ ਹੋਣਗੇ, ਨਾਲ ਮਹਾ ਸੱਠੀ ਵਾਲਾ ਕੰਮ ਵੀ ਕਰ ਜੂ।
ਹਾਂ ਹਾਂ, ਬਿਲਕੁਲ ਜੀ।
ਉਹ ਮੈਨੂੰ ਕਹਿੰਦਾ ਕਹਿੰਦਾ ਬਾਈ ਕਹਿੰਦਾ ਵੀ ਵਿੱਚ ਦੁਕਾਨਦਾਰ ਇੰਨਾ ਜ਼ੋਰ ਕਹਿੰਦਾ ਲਾਉਂਦੇ ਨਹੀਂ ਹੈਗੇ, ਕਹਿੰਦਾ ਨਾਲੇ ਕਹਿੰਦਾ ਤੂੰ ਕਹਿੰਦਾ ਮੈਨੂੰ ਹੁਣ ਦਵਾਈ ਨਹੀਂ ਦਿੱਤੀ, ਕਹਿੰਦਾ ਤਾਂ ਫਿਰ ਵੀ ਰਾਏ ਮੈਨੂੰ ਵਧੀਆ ਦਿੱਤੀ।
ਹੂੰ, ਰਹਿ ਦੇ ਬਿਲਕੁਲ।
ਹਾਂ,
ਨਹੀਂ ਆਏ ਗਾਹਕ ਨੂੰ ਬਈ ਦੁਕਾਨ ਤੋਂ ਖਾਲੀ ਕੋਈ ਨਹੀਂ ਜਾਣ ਦਿੰਦਾ, ਅਗਲਾ ਕਹਿੰਦਾ ਕੁਛ ਨਾ ਕੁਛ ਤਾਂ ਲੈ ਜਾ।
ਕੋਈ ਨਹੀਂ ਜਾਣ ਦਿੰਦਾ। ਹਰ ਇੱਕ ਬਾਈ ਹਰ ਇੱਕ ਨਾ ਇੱਕ ਤਾਂ ਲੋਕ ਧਰਦੇ ਨੇਗੇ ਆਰਾ ਗਲ ਤੇ, ਹਰ ਇੱਕ ਦੁਕਾ ਦੁਕਾਨਦਾਰ ਵਿਚਾਰੇ ਕਿਸਾਨ ਨੂੰ ਤਾਂ ਇੱਥੋਂ ਤੋਂ ਲੈ ਕੇ ਪੈਰਾਂ ਤੋਂ ਲੈ ਕੇ ਵੱਢਣ ਤੱਕ ਜਾਂਦਾ ਹੈਗਾ।
ਹੂੰ ਹਾਂ, ਸਹੀ ਗੱਲ।
ਪਰ ਆਪਣਾ ਉਹ ਕੰਮ ਨਹੀਂ ਹੈਗਾ, ਆਪਾਂ ਤਾਂ ਜੇ ਰਾਏ ਹੋਊਗੀ ਵਧੀਆ ਲੱਗੂ ਆਪਣੀ ਅਗਲੇ ਨੂੰ ਤਾਂ ਤਾਂ ਠੀਕ ਆ, ਨਹੀਂ ਬਾਈ ਅਗਲੇ ਦਾ ਮਨ ਆ ਹਨਾ।
ਹੂੰ ਮਾਨ ਬਿਲਕੁਲ।
ਚਲ ਉਹ ਵਿਚਾਰਾ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ ਬਾਈ, ਚੱਲ ਤੇਰਾ ਧੰਨਵਾਦ ਆਗਾ ਤੈਂ ਮੈਨੂੰ ਰਾਏ ਵਧੀਆ ਦਿੱਤੀ।
ਹੂੰ
ਤੇ ਉਸ ਤੋਂ ਬਾਅਦ ਚ ਜਿਵੇਂ ਆਪਾਂ ਗੱਲ ਕਰਦੇ ਸੀਗੇ ਸੁੰਡੀ ਵਾਲੀ ਦਵਾਈ ਦੀ ਬਾਈ, ਹੁਣ ਸੁੰਡੀ ਵਾਲੀ ਤੇ ਹੁਣ ਜ਼ਿਆਦਾ ਕਰੇਜ ਕਾਹਦਾ ਚੱਲ ਰਿਹਾ ਹੈਗਾ?
ਹਾਂਜੀ।
ਜ਼ਿਆਦਾਤਰ ਕਿਸਾਨ ਭਰਾ ਕੋਰਾਜਨ ਕਰਕੇ ਰਾਜੀ ਨੇ, ਜਿਹੜਾ ਹੁਣ ਟਾਈਮ ਚੱਲਦਾ।
ਹੁਣ ਚ ਟਾਈਮ ਚੱਲਦਾ।
ਪੰਜ ਸੌ ਪੰਜਾਂ ਤਾਂ ਆਹ ਤੀਆਂ ਜਿਹੜੀਆਂ ਹਲਕੀਆਂ ਦਵਾਈਆਂ ਤਕਰੀਬਨ ਕਰ ਚੁੱਕੇ ਨੇਗੇ।
ਹੂੰ।
ਹੁਣ ਐ ਮੰਨ ਲਓ ਵੀ ਮੌਸਮ ਠੰਡਾ ਹੈਗਾ ਤਾਂ ਵੀ ਘਾਟਾ ਸੁੰਡੀ।
ਹਾਂਜੀ
ਇਹ ਮੌਸਮ ਜਿਹੜਾ ਹੁੰਦਾ ਹੈਗਾ, ਤੁਹਾਨੂੰ ਪਤਾ ਇੱਕੋ ਲਖਤੀ ਠੰਡਾ ਹੋ ਜਾਂਦਾ, ਇੱਕੋ ਲਖਤੀ ਜ਼ਿਆਦਾ ਗਰਮ ਹੋ ਜਾਂਦਾ ਹੈਗਾ ਬਾਈ।
ਹਾਂਜੀ ਹਾਂਜੀ।
ਉਹਦੇ ਤੋਂ ਫਿਰ ਆਪਣੇ ਲਵੇ ਆ ਕੋਰਾਜਨ ਆ ਗਈ ਬਾਈ।
ਠੀਕ ਹੈ ਜੀ।
ਬਹੁਤ ਟੌਪ ਦੇ ਰਿਜ਼ਲਟ ਨੇਗੇ ਬਾਈ ਇਹਦੇ। ਪਈ ਆ ਆਪਣੀ ਲਵੇ ਸੋਮੀਟੋਮੋ ਕੰਪਨੀ ਦੀ ਕੋਰਾਜਨ ਬਾਈ।
ਠੀਕ ਹੈ ਜੀ।
ਰੇਟ ਬਿਲਕੁਲ ਵਾਜਬ, ਆਪਣੇ ਨਾਲ ਫੋਨ ਤੇ ਗੱਲ ਕਰ ਸਕਦੇ ਹੋਗੇ ਤੁਸੀਂ।
ਹੂੰ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਚ ਜਿਵੇਂ ਆ ਗਈ ਆਪਣੇ ਲਵੇ ਇੱਕ ਦਵਾਈ ਆਹ ਪਈ ਆ ਗਈ ਬਾਈ, ਅਲਫਾ ਮੈਥਰੀਨ।
ਠੀਕ ਹੈ ਜੀ।
ਇਹ ਲੀਟਰ ਪੈਣਾਗਾ ਦਸ ਕਿੱਲਿਆਂ ਤੇ ਬਾਈ।
ਇੱਕ ਲੀਟਰ ਦਸ ਕਿੱਲਿਆਂ ਤੇ।
ਦਸ ਕਿੱਲਿਆਂ ਤੇ। ਇਹ ਜਣੀ ਇਹ ਅੱਧੇ ਲੀਟਰ ਦੀ ਡੋਜ਼, ਇਹ ਅੱਧਾ ਲੀਟਰ ਹੈਗਾ ਮਤਲਬ।
ਓਕੇ। ਪੈਕਿੰਗ ਅੱਧੇ ਲੀਟਰ ਚ।
ਹਾਂ, ਪੈਕਿੰਗ ਅੱਧੇ ਲੀਟਰ ਦੀ।
ਹੂੰ।
ਤੇ ਇਹ ਬਾਈ ਇਹ ਦਵਾਈ ਦਾ ਇਹੋ ਜਿਹਾ ਕੰਮ ਆ, ਇਹਨੇ ਨਾਲ ਤਾਂ ਮੌਕੇ ਤੇ ਸੁੰਡੀ ਮਾਰਨੀ ਆ, ਨਾਲੇ ਲੰਬਾ ਰਿਜ਼ਲਟ ਦੇਣਾਗਾ।
ਠੀਕ ਹੈ ਜੀ।
ਇਹਦਾ ਪੰਦਰਾਂ ਤੋਂ ਵੀਹ ਦਿਨ ਦਾ ਰਿਜ਼ਲਟ ਹੈਗਾ ਹੀ ਹੈਗਾ ਬਾਈ ਆਪਣਾ ਮੱਕੀ ਤੇ।
ਓਕੇ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆਪਣੇ ਲਵੇ ਆ ਆਪਣਾ ਪੁਰਾਣਾ ਪ੍ਰੋਡਕਟ ਪਿਆਗਾ ਬਾਈ, ਜਿਹੜੀ ਉੱਤੇ ਤੈਨੂੰ ਬਰਸੀਨ ਵਾਸਤੇ ਦਿੱਤੀ ਸੀ।
ਹਾਂ, ਸਨੇਕ।
ਸਨੇਕ ਪਈ ਆ ਗਈ ਬਾਈ ਇੱਕ ਪੁਆਇੰਟ ਨੌਂ, ਇਹਦੇ ਵੀ ਪੂਰੇ ਜ਼ਬਰਦਸਤ ਰਿਜ਼ਲਟ ਨੇਗੇ ਬਾਈ।
ਹੂੰ। ਮੈਂ ਇੱਕ ਮਿੰਟ ਖਾਲਸਾ ਜੀ ਨੂੰ ਰੋਕਦਾ। ਇਹ ਨਾ ਮੈਂ ਲੈ ਕੇ ਗਿਆ ਬਾਈ ਬਰਸੀਨ ਨੂੰ, ਬਿਲਕੁਲ ਹੀ ਸੁੰਡੀਆਂ ਨੇ ਖਾ ਲਿਆ ਸੀਗਾ ਜੀ।
ਠੀਕ ਹੈ ਜੀ।
ਪਾਣੀ ਉਹਨੂੰ ਅਸੀਂ ਲਾ ਤਾਂ ਨਹੀਂ ਲਾ ਸਕੇ ਕਿਉਂਕਿ ਕਣਕਾਂ ਪੱਕਣ ਤੇ ਆਈਆਂ, ਕੱਟਣ ਤੇ ਆਈਆਂ ਪਈਆਂ ਸੀ, ਹਨਾ।
ਹਾਂ, ਵੀ ਲਵੇ ਨਾ ਵਗ ਜੇ ਕਹਿੰਦੇ ਆ।
ਹਾਂ, ਤੇ ਪਰ ਇਹਨੇ ਨਾ ਜੀ ਐ ਬਣਾਤੀ
ਚਾਂਦੀ ਬਣਾਤੀ ਬਰਸੀਨ ਦੀ।
ਆ, ਦੂਰੋਂ ਦੀਂਦੀ ਹਰਿਆਲੀ, ਅਗਲਾ ਕਹਿੰਦਾ ਜਿਹੜਾ ਕੈਸਾ ਵੀ ਆ ਹਨਾ, ਵੀ ਬੜਾ ਘੈਂਟ ਇਹਨੇ ਰਿਜ਼ਲਟ ਦਿੱਤਾ।
ਅੱਛਾ ਜੀ, ਠੀਕ ਆ ਬਾਈ, ਪੂਰੇ ਟੌਪ ਦੇ ਰਿਜ਼ਲਟ ਨੇ ਬਾਈ।
ਹਾਂ
ਬਾਕੀ ਬਾਈ ਨੇ ਦੱਸ ਹੀ ਦਿੱਤਾ ਤੁਹਾਨੂੰ ਹਨਾ।
ਹਾਂ,
ਬਾਈ ਮੈਂ ਤੋਂ ਨਾ ਥੋੜੀ ਜਿਹੀ ਟ੍ਰਾਇਲ ਵਾਸਤੇ ਲਗਿਆ ਤੀਗਾ ਬਸ।
ਸਹੀ ਗੱਲ ਹੈ। ਮੈਂ ਵਰਤਣ ਵਾਸਤੇ ਲੈ ਕੇ ਗਿਆ ਸੀ, ਮੈਂ ਕਿਹਾ ਵੀ ਪਹਿਲਾਂ ਆਪਾਂ ਦੇਖਦੇ ਹਾਂ ਵਰਤ ਕੇ ਸੁੰਡੀ ਮਾਰਦੀ ਆ, ਐਵੇਂ ਆਪਾਂ ਗਾਹਕਾਂ ਨੂੰ ਕਹੀ ਜਾਈਏ ਹਨਾ।
ਹਾਂ ਹਾਂ ਹਾਂ, ਉਦੋਂ ਮੈਂ ਤੈਨੂੰ ਬਾਈ ਇਹ ਗੱਲ ਵੀ ਕਹੀ ਸੀ, ਮੈਂ ਕਿਹਾ ਜੇ ਤਾਂ ਤੇਰੇ ਖੇਤ ਚ ਹੋ ਗਈ ਪਾਸ ਤਾਂ ਵੇਚਾਂਗੇ, ਨਹੀਂ ਵੇਚਦੇ ਨਹੀਂ ਬਾਈ।
ਹਾਂ, ਸਹੀ ਆ।
ਇਹ ਪਾਸ ਹੋਇਆ ਹੋਇਆ ਪ੍ਰੋਡਕਟ ਆ, ਪਿਛਲੇ ਸਾਲ ਵੀ ਇਹ ਪਾਸ ਹੀ ਸੀਗਾ, ਇਹਨੇ ਤਾਂ ਪਾਸ ਹੀ ਰਹਿਣਾ ਯਾਰ, ਬਹੁਤ ਟੌਪ ਦੇ ਰਿਜ਼ਲਟ ਨੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਤੇ ਬਾਕੀ ਉਸ ਤੋਂ ਬਾਅਦ ਚ ਇੱਕ ਪੁਆਇੰਟ ਨੌਂ ਇੱਕ ਆ ਪਈ ਆ ਮਯੂਰ ਨੌਂ ਦੇ ਨਾਂ ਤੇ ਬਾਈ।
ਠੀਕ ਹੈ ਜੀ।
ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇਗੇ ਬਾਈ, ਪੂਰੇ ਜ਼ਬਰਦਸਤ ਰਿਜ਼ਲਟ ਨੇਗੇ। ਤੇ ਐਂ ਲਾ ਲਓ ਹੁਣ ਜਿਵੇਂ ਬਾਈ ਉਦੋਂ ਬਾਅਦ ਚ ਅਗਲਾ ਕਰਦਾਗਾ ਗਰੋਥ ਵਾਲੀਆਂ, ਜਿਵੇਂ ਹੁਣ ਮੱਕੀਆਂ ਤੇ ਪਤਾ ਮੈਂ ਤਿੰਨ ਚਾਰ ਫੀਲਡ ਅੱਜ ਖੇਤ ਦੇਖ ਕੇ ਆਇਆ ਸੀਗਾ, ਆਪਦੇ ਪਿੰਡ ਵੀ ਲਵੇ ਲਾਉਣੇ ਪਿੰਡਾਂ 'ਚ ਵੀ।
ਠੀਕ ਹੈ ਜੀ। ਹੂੰ। ਹੂੰ। ਜੀ।
ਤੇ ਐਂ ਲਾ ਲਓ ਵੀ ਕੱਲ ਵੀ ਅਸੀਂ ਪਰਸੋਂ ਦੇ ਫਿਰਦੇ ਆਂ ਬਾਈ ਫੀਲਡ 'ਚ ਤਾਂ ਮੱਕੀਆਂ ਵਾਲੇ ਭਰਾਵਾਂ ਦੇ ਜਿਹੜੇ ਫੋਨ ਆਉਂਦੇ।
ਓਕੇ। ਹਾਂ
ਮੱਕੀਆਂ ਨੂੰ ਹੁਣ ਕੀ ਹੋਇਆ ਪਿਆ, ਅੜੀਆਂ ਜੀਆਂ ਪਈਆਂ ਨੇਗੀਆਂ ਬਾਈ, ਕੁਛ ਤਾਂ ਗਰੋਥ ਜੀ ਰੁਕੀ ਪਈ ਆ, ਪੀਲੀਆਂ ਜੀਆਂ ਹੋਈ ਜਾਂਦੀਆਂ ਨੇ ਦੋਨੋਂ ਦੇ ਨਾ।
ਹਾਂ, ਰੁਕ ਗਰੋਥ ਹੀ ਰੁਕ ਗਈ। ਹਾਂ ਹਾਂ। ਹਾਂਜੀ।
ਤੇ ਇੱਕ ਉਹਦੇ ਨਾਲ ਥੱਲੇ ਗੱਠ ਜੀ ਬਣੀ ਜਾਂਦੀ ਹੈਗੀ ਸਾਲੀ, ਉਹ ਗੱਠ ਉਹਦਾ ਕਾਰਨ ਇਹ ਹੈਗਾ ਬਾਈ, ਜਿਵੇਂ ਕਈ ਵਾਰੀ ਜਦੋਂ ਆਪਾਂ ਬੀਜਤੀ ਮੱਕੀ, ਉਹਤੇ ਮੀਂਹ ਪੈ ਗਿਆ, ਉਹ ਜਿਹੜਾ ਉੱਪਰਲੀ ਉਹਦੀ ਮਿੱਟੀ ਹੁੰਦੀ ਆ, ਉਹ ਹਾਰਡ ਹੋ ਜਾਂਦੀ ਹੈਗੀ, ਫਿਰ ਦਾਣਾ ਨਿਕਲਣ 'ਚ ਦਿੱਕਤ ਬਾਹਲੀ ਆਉਂਦੀ ਹੈ।
ਠੀਕ ਹੈ। ਹੂੰ। ਓਕੇ।
ਜੇ ਨਿਕਲ ਆਵੇ ਫਿਰ ਛੇਤੀ ਤੁਰਦੀ ਨਹੀਂ ਹੁੰਦੀ ਉਹ।
ਹੂੰ। ਠੀਕ ਹੈ ਜੀ।
ਜਾਂ ਜਿਹਨੇ ਪੈਂਡੀਆਂ ਪੁੰਡੀਆਂ ਕੀਤੀਆਂ ਹੁਣ ਪਹਿਲਾਂ ਬੀਜਣ ਸਾਰ ਬਾਈ, ਉਹਨਾਂ ਦੀ ਇਹ ਦਿੱਕਤ ਆ ਜਾਂਦੀ ਹੈਗੀ।
ਅੱਛਾ।
ਉਹਦੇ ਤੋਂ ਬਾਈ ਜਿਵੇਂ ਆਪਾਂ ਹੁਣ ਸਪਰੇਅ ਕਰਾ ਰਹੇ ਆਂਗੇ, ਆਹ ਆ ਗਿਆ ਆਪਣੇ ਲਵੇ ਫੰਗੀ ਸਾਈਡ ਬਾਰਾਂ ਤਰੇਹਠ ਹੈਗਾ ਬਾਈ ਇਹ।
ਠੀਕ ਹੈ ਜੀ।
ਇੱਕ ਤਾਂ ਹੁਣ ਇਹਦਾ ਸਪਰੇਅ ਜ਼ਰੂਰੀ ਹੈਗਾ ਬਾਈ, ਤਿੰਨ ਕਿੱਲਿਆਂ 'ਚ ਕਿੱਲੋ ਪੈਂਦਾ ਹੈਗਾ ਇਹ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਦੋਂ ਬਾਅਦ ਚ ਆ ਗਿਆ ਆਪਣੇ ਲਵੇ ਆਹ ਪਿਆਗਾ ਬਾਈ ਆਪਣਾ ਪੁਰਾਣਾ ਪ੍ਰੋਡਕਟ ਚਮਤਕਾਰ ਗੋਲਡ।
Okay okay.
ਠੀਕ ਹੈ ਜੀ। ਇਹਦਾ ਕੀ ਕੰਮ ਹੈਗਾ ਬਾਈ, ਇਹਨੇ ਉੱਥੇ ਆਪਾਂ ਨੂੰ ਇਹ ਲੀਟਰ ਨਹੀਂ ਮਿਲਿਆ ਭੱਟੀ, ਕੁਛ ਉੱਥੇ ਹਜੇ ਤੱਕ ਕਣਕਾਂ ਵੱਢਦੇ ਸੀਗੇ ਲੋਕ।
ਹੂੰ। ਠੀਕ ਹੈ ਜੀ। ਹਾਂ ਹਾਂ।
ਇਹਦਾ ਬਾਈ ਬੜਾ ਸੋਹਣਾ ਰਿਸਪੌਂਸ ਆਇਆ ਬਾਈ ਯਾਰ, ਪੰਦਰਾਂ ਪੰਦਰਾਂ ਵੀਹ ਵੀਹ ਮਣ ਕਣਕਾਂ ਵੱਧ ਕੱਢੀਆਂ ਨੇਗੀਆਂ ਬਾਈ ਲੋਕਾਂ ਦੀਆਂ।
ਅੱਛਾ ਜੀ। ਓਕੇ।
ਤੈਨੂੰ ਮੈਂ ਸਹੀ ਗੱਲ ਦੱਸਾਂ, ਮੈਂ ਘੱਟ ਤੋਂ ਘੱਟ ਤੈਨੂੰ ਜਿਹੜੇ ਲੋਕਾਂ ਮੈਨੂੰ ਫੋਨ ਆਏ ਨੇ, ਹਜੇ ਤੱਕ ਮੈਨੂੰ ਇੱਕ ਵੀ ਫੋਨ ਇਹੋ ਜਿਹਾ ਨਹੀਂ ਆਇਆ ਹੈਗਾ ਵੀ ਕੋਈ ਬੈਡ ਰਿਸਪੌਂਸ ਆਇਆ ਹੋਵੇ ਆਪਾਂ ਨੂੰ।
ਹੂੰ। ਹਾਂ ਹਾਂ ਬਿਲਕੁਲ।
ਸਾਰੇ ਟੌਪ ਦੇ ਰਿਸਪੌਂਸ ਹੀ ਆਏ ਨੇ ਬਾਈ।
ਹੂੰ।
ਮੇਰੇ ਲਵੇ ਵੀਹ ਪੱਚੀ ਤਾਂ ਮੈਨੂੰ ਰਿਕਾਰਡਿੰਗਾਂ ਪਈਆਂ ਹੋਣਗੀਆਂ ਹਜੇ, ਹਾਂ, ਜਿਨ੍ਹਾਂ ਦੇ ਪੂਰੇ ਵਧੀਆ ਰਿਜ਼ਲਟ ਆਏ ਨੇਗੇ ਆਪਣੇ।
ਠੀਕ ਹੈ ਜੀ।
ਇਹ ਚਮਤਕਾਰ ਗੋਲਡ ਹੈਗਾ ਬਾਈ, ਇਹ ਮੱਕੀ ਤੇ ਪੈਣਾਗਾ।
ਹੂੰ।
ਇਹ ਅੱਧੇ ਲੀਟਰ ਦੀ ਪੈਕਿੰਗ ਹੈ, ਇਹ ਤਿੰਨ ਕਿੱਲਿਆਂ ਦੀ ਆ।
ਠੀਕ ਹੈ ਜੀ।
ਇਹ ਆ ਪਿਆਗਾ ਲੀਟਰ, ਇਹ ਦੋਨੇ ਪੀਸ ਛੇ ਕਿੱਲਿਆਂ ਤੇ ਪੈਣਗੇ ਬਾਈ।
ਅੱਛਾ।
ਰੇਟ ਉਹੀ ਰਹੂਗਾ ਬਾਈ ਪੁਰਾਣਾ, ਸੋਲਾਂ ਸੌ ਰੁਪਈਆ
ਠੀਕ ਹੈ ਜੀ। ਸੋਲਾਂ ਸੌ ਰੁਪਏ ਦਾ ਲੀਟਰ।
ਲੀਟਰ, ਛੇ ਕਿੱਲਿਆਂ ਦਾ ਦੋ ਸੌ ਛਿਆਹਠ ਰੁਪਈਏ ਕਿੱਲਾ ਪੈ ਜੂਗੀ।
ਠੀਕ ਹੈ ਜੀ।
ਇੱਕ ਸੌ ਛਿਆਹਠ ਐਮ ਐਲ ਦੀ ਡੋਜ਼ ਆ ਕਿੱਲੇ ਦੀ।
ਹੂੰ।
ਠੀਕ ਹੈ ਜੀ। ਮੱਕੀਆਂ ਤੇ ਬਾਈ ਇਹੀ ਪੰਪ ਬੁਲਾਊਗਾ, ਹੁਣ ਤਾਂ ਇਹਦਾ ਹੀ ਟਾਈਮ ਆਗਾ।
ਠੀਕ ਹੈ ਜੀ।
ਪੂਰੇ ਸਿਰੇ ਦੇ ਰਿਜ਼ਲਟ ਨੇਗੇ ਬਾਈ ਇਹਦੇ। ਆ ਪਿਆਗਾ ਬਾਈ ਆਪਣੇ ਲਵੇ ਹੈਂਪਲੈਕਸ, ਇਹਦੇ ਵਿੱਚ ਆ ਗਿਆ ਬਾਈ manganese, zinc, ferrous, magnesium, sulphur, copper, bacteria, ਸਾਰੇ ਤੱਤ ਆ ਗਏ ਬਾਈ ਇਹਦੇ ਚ।
ਠੀਕ ਹੈ ਜੀ। ਹੂੰ।
ਠੀਕ ਹੈ ਜੀ। ਇਹ ਡੱਬਾ ਪੈਣਾਗਾ ਮੱਕੀ 'ਚ ਇੱਕ ਕਿੱਲੇ ਤੇ ਇੱਕ ਕਿਲੋ, ਮਤਲਬ ਇੱਕ ਡੱਬਾ ਇੱਕ ਕਿੱਲੇ ਤੇ ਪੈਣਾਗਾ।
ਠੀਕ ਹੈ ਜੀ।
ਇਹਦੇ ਵੀ ਬੜੇ ਘੈਂਟ ਰਿਜ਼ਲਟ ਨੇਗੇ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਪ੍ਰੋਡਕਟ ਆ ਬਾਈ ਇਹ।
ਓਕੇ। ਹੂੰ।
ਇਹ ਵੀ ਤੁਹਾਨੂੰ ਕੋਈ ਗੱਲ ਨਹੀਂ, ਇਹਦਾ ਰੇਟ ਮੈਨੂੰ ਤੋਂ ਬਾਈ ਫੋਨ ਤੇ ਪੁੱਛ ਲਿਓ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਆਪਣੇ ਲਵੇ ਆ ਜਿਵੇਂ ਪਿਆਗਾ ਬਾਈ ਜਬਰੈਲਿਕ ਐਸਿਡ ਪਿਆਗਾ, ਇਧਰੋਂ ਆਪਣੇ ਲਵੇ ਆ ਟਰਾਈ ਕੰਟਰੋਲ ਪਿਆਗਾ ਬਾਈ, ਤੇ ਇਧਰੋਂ ਆ ਗਿਆ ਆਪਣੇ ਲਈ ਬਾਈ ਇੱਥੇ ਆ ਪਿਆਗਾ ਇੱਕੋ ਜੈਮ ਪਿਆਗਾ ਬਾਈ।
ਹਾਂਜੀ। ਹੂੰ।
ਠੀਕ ਹੈ ਜੀ। ਪ੍ਰੋਡਕਟ ਆਪਣੇ ਲਵੇ ਸਾਰੀ ਨੇਗੇ। ਤੇ ਉਸ ਤੋਂ ਬਾਅਦ ਚ ਬਾਈ ਜਿਹੜੇ ਕਿਸੇ ਕਿਸਾਨ ਭਰਾ ਨੇ ਆਪਣਾ ਮੱਕੀ 'ਚ ਜਿਵੇਂ ਤੁਸੀਂ ਲਾ ਲਓ ਵੀ ਥੱਲੋਂ ਮਿੱਟੀ ਤੋਂ ਸਿਉਂਕ ਸੁੰਡ ਸ਼ੁਰੂ ਹੁੰਦੀ ਆਗੀ ਮਿੱਟੀ ਚੋਂ, ਉਹਦੇ ਤੋਂ ਬਾਈ ਨਾਲੇ ਤਾਂ ਇਹ ਗਰੋਥ ਦਾ ਕੰਮ ਕਰੂਗਾ ਮੱਕੀ 'ਚ, ਨਾਲੇ ਇਹਨੇ ਸਿਉਂਕ ਸੁੰਡ ਦਾ ਕੰਮ ਕਰਨਾ।
ਹੂੰ। ਜੀ।
ਇਹ ਕੀ ਚੀਜ਼ ਆ? ਉੱਤਮ ਗੋਲਡ ਹੈਗਾ ਬਾਈ। ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਵੀ ਸਾਤੋਂ ਫੋਨ ਤੇ ਪੁੱਛ ਸਕਦੇ ਹੋਗੇ। ਇਹਦੇ ਨਾਲ ਤੁਸੀਂ ਕਿੱਲੇ ਦਾ ਤਿੰਨ ਕਿਲੋ ਇਹ, ਅੱਧਾ ਕਿਲੋ ਆਹ ਬਾਰਾਂ ਤਰੇਹਠ ਨਾਲ ਰਲਾ ਕੇ ਬਾਈ ਇਹਨੂੰ ਬੋਰੀ 'ਚ ਬੰਨ ਕੇ ਉਹਦੇ 'ਚ ਰੇਹ ਵਾਲਾ, ਜਿਵੇਂ ਰੇਹ ਬਾਈ ਪਾਣੀ ਦੇ ਨੱਕੇ 'ਚ ਧਰਦੇ ਨੇ ਆਪਣੇ ਕਿਸਾਨ ਭਰਾ, ਮੱਕੀ ਨੂੰ ਤਾਂ ਹੀ ਲੱਗਦਾ ਚਲੋ ਰੇਹ ਸਭ ਨੂੰ ਪਤਾ, ਇਹਨੂੰ ਤਿੰਨ ਕਿਲੋ ਨੂੰ ਉਹਦੇ ਵਿੱਚ ਪਾ ਲਓ, ਇਹਨੂੰ ਅੱਧਾ ਕਿਲੋ ਪਾ ਲਓ ਬਾਈ ਬਾਰਾਂ ਤਰੇਹਠ ਨੂੰ।
ਹਾਂਜੀ। ਹਾਂਜੀ। ਹਾਂ ਹਾਂ। ਹੂੰ। ਠੀਕ ਹੈ ਜੀ।
ਮੱਕੀ 'ਚ ਚੰਗੀ ਤਰ੍ਹਾਂ ਉਹਦੇ 'ਚ ਆਪਣਾ ਸੌਰੀ ਰੇਹ 'ਚ ਚੰਗੀ ਤਰ੍ਹਾਂ ਰਲਾ ਕੇ ਬਾਈ ਉਸ ਤੋਂ ਬਾਅਦ ਨੱਕੇ ਮੂਰੇ ਧਰ ਦੋ ਬਾਈ, ਬਾਹਲੇ ਜ਼ਬਰਦਸਤ ਰਿਜ਼ਲਟ ਨੇ ਬਾਈ।
ਹੂੰ।
ਜੇ ਮਿੱਟੀ 'ਚ ਰਲਾ ਕੇ ਪਾਉਣਾ ਤਾਂ ਮਿੱਟੀ 'ਚ ਰਲਾ ਕੇ ਤਾਂ ਤੁਸੀਂ ਇਹਦਾ ਸਿੱਟਾ ਵੀ ਦੇ ਸਕਦੇ ਹੋ, ਕੋਈ ਨੁਕਸਾਨ ਨਹੀਂ ਹੈਗਾ। ਠੀਕ ਹੈ ਜੀ।
ਠੀਕ ਹੈ ਜੀ।
ਪੂਰੇ ਟੌਪ ਦੇ ਰਿਜ਼ਲਟ ਨੇ। ਇਹਨੇ ਫੰਗੀਸਾਈਡ ਦਾ ਕੰਮ ਕਰਨਾਗਾ ਬਾਈ, ਇਹਨੇ ਸਿਉਂਕ ਸੁੰਡ ਦਾ ਕੰਮ ਕਰਨਾ ਤੇ ਗਰੋਥ ਦਾ।
ਹੂੰ।
ਟਾਂਡਾ ਬਾਈ ਐਂਡ ਤੇ ਆ ਕੇ ਇੰਨਾ ਮੋਟਾ ਹੋਊਗਾ, ਹਾਂਜੀ, ਗੰਨਿਆਂ ਵਰਗਾ।
ਗੰਨਿਆਂ ਵਰਗਾ।
ਜ਼ਿੰਮੇਵਾਰੀ ਆ ਬਾਈ ਆਪਣੀ ਇਹ ਚੀਜ਼ ਦੀ ਤਾਂ। ਠੀਕ ਹੈ ਜੀ।
ਠੀਕ ਹੈ ਜੀ।
ਹੁਣ ਉਸ ਤੋਂ ਬਾਅਦ ਚ ਆ ਗਈ ਆਪਣੀ ਜਿਹੜੀ ਆਪਾਂ ਰਾਏ ਦਿੰਦੇ ਆਗੇ ਹਰ ਇੱਕ ਨੂੰ ਚੰਗੀ ਰਾਏ ਬਾਈ।
ਹਾਂਜੀ।
ਤੇ ਉਸ ਤੋਂ ਬਾਅਦ ਚ ਆ ਗਿਆ ਆਪਣੇ ਲਵੇ ਲੌਡਸ ਵਾਲਾ ਸਾਲਟ ਬਾਈ।
ਅੱਛਾ ਜੀ।
ਹਾਂ ਜੀ। ਤੇ ਇਹ ਵੀ ਆਪਣੇ ਲਵੇ ਮਿਲ ਜੂਗਾ। ਇਹ ਕਾਹਦੇ ਵਾਸਤੇ ਹੁੰਦਾ ਜੀ? ਇੱਕ ਡੱਬਾ ਇਹ ਆ ਗਿਆ ਕਿੱਲੇ ਦਾ, ਨਾਲ ਅੱਧਾ ਕਿਲੋ ਆਹ ਪੈਂਦਾ ਅਲਟਰਾਜਨ।
ਹਾਂਜੀ।
ਇਹ ਬਾਈ ਸਾਰੇ ਕੱਖਾਂ ਦਾ ਸਫਾਇਆ ਕਰ ਦਿੰਦਾਗਾ ਮੱਕੀ 'ਚ।
ਠੀਕ ਹੈ ਜੀ।
ਇਹ ਜੇ ਉੱਤੇ ਵੀ ਵੱਜ ਜੂ ਮੱਕੀ ਮੁੱਕੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਬਾਈ।
ਹੂੰ ਹੂੰ।
ਠੀਕ ਹੈ ਜੀ। ਇਹਦਾ ਵੀ ਸਪਰੇਅ ਕਰ ਸਕਦੇ ਹੋ ਬਾਈ, ਕੱਖਾਂ ਵਾਲੀ ਵੀ ਆਪਣੇ ਲਵੇ ਆ ਗਈ ਤੀ ਮੱਕੀ 'ਚ। ਓਕੇ ਜੀ। ਤੇ ਬਾਕੀ ਬਾਈ ਜਿਵੇਂ ਹੁਣ ਸਿੱਧੀ ਬਿਜਾਈ ਕਰ ਰਹੇ ਨੇ ਕਿਸਾਨ ਭਰਾ ਆਪਣੇ, ਚਲੋ ਸਿੱਧੀ ਬਿਜਾਈ ਬਾਈ ਪਾਸ ਆ ਗਈ, ਬਾ- ਬਾਕੀ ਆਪਣੇ ਪੰਜਾਬ 'ਚ ਕੁਛ ਫੇਲ ਨਹੀਂ ਹੈਗਾ, ਸਭ ਪਾਸ ਆ ਯਾਰ, ਹਨਾ।
ਹੂੰ। ਹਾਂਜੀ।
ਸਿੱਧੀ ਬਿਜਾਈ ਤੋਂ ਬਾਈ ਤੁਸੀਂ ਇੱਕ ਚੀਜ਼ ਤੁਹਾਨੂੰ ਹੋਰ ਦਾ ਵਿੱਚ ਵਿੱਚ ਤਾਂ ਕਿਸਾਨ ਭਰਾ ਬਹੁਤ ਸਮਝਦਾਰ ਨੇ, ਇਹ ਚੀਜ਼ ਪਹਿਲੀ ਮੇਰੇ ਕਹਿਣ ਤੋਂ ਪਹਿਲੀ ਵਰਤ ਰਹੇ ਨੇਗੇ।
ਹੂੰ।
ਸਿੱਧੀ ਬਿਜਾਈ ਤੇ ਬਾਈ ਇੱਕ ਕਿੱਲੇ 'ਚ ਜਦੋਂ ਤੁਸੀਂ ਬੀਜਤੀ, ਉਦੋਂ ਬਾਅਦ 'ਚ ਉਹਨੂੰ ਪਾਣੀ ਲਾ ਦਿਓ।
ਹਾਂਜੀ।
ਪਾਣੀ ਸੁੱਕ ਗਿਆ ਬਾਈ ਜਦੋਂ ਸਿੱਧੀ ਬਿਜਾਈ 'ਚ, ਹਨਾ ਜੀ, ਤੇ ਢੋਲਾ ਚੱਕ ਲਓ ਉਹਦੇ ਵਾਲਾ, ਆਪਣਾ ਇੰਜਨ ਵਾਲਾ।
ਠੀਕ ਹੈ। ਹਾਂਜੀ।
ਇੰਜਨ ਵਾਲੇ ਢੋਲੇ ਇੱਕ ਕਿੱਲੇ ਤੇ ਪੰਜ ਢੋਲੇ ਲਾ ਦਿਓ।
ਇੱਕ ਕਿੱਲੇ 'ਚ ਪੰਜ ਢੋਲੇ।
ਪੰਜ ਢੋਲੇ ਕਾਹਦੇ ਆ? ਪੈਂਡੀ ਦੇ ਬਾਈ।
ਠੀਕ ਹੈ ਜੀ।
ਉਦੋਂ ਬਾਅਦ ਚ ਐ ਮੰਨ ਲਓ ਬਾਈ ਇਹਦੇ ਨਾਲ ਰਲਾ ਕੇ, ਇਹਦੇ ਵਿੱਚ ਹੀ ਰਲਾ ਕੇ ਅ ਅੱਸੀ ਗ੍ਰਾਮ, ਅੱਸੀ ਤੋਂ ਸੌ ਗ੍ਰਾਮ ਦੇ ਵਿੱਚ ਵਿੱਚ ਬਾਈ ਤੁਸੀਂ ਜਿਹੜੀ ਆਪਣੀ ਸਾਥੀ ਹੁੰਦੀ ਹੈਗੀ, ਸਾਥੀ ਪਾ ਸਕਦੇ ਹੋਗੇ।
ਹੂੰ। ਹੂੰ। ਅੱਛਾ ਜੀ।
ਸਾਥੀ ਦੀ ਪੁੜੀ ਨੇ ਉਹ ਪਾ ਸਕਦੇ ਹੋਗੇ ਬਾਈ, ਤੇ ਚਾਰ ਢੋਲੇ ਇਹਦੇ ਲਾ ਸਕਦੇ ਹੋਗੇ ਬਾਈ, ਨਾਲ ਰਲਾ ਕੇ ਚਾਰ ਢੋਲੇ ਲਾ ਦਿਓ।
ਠੀਕ ਹੈ ਜੀ।
ਉਦੋਂ ਬਾਅਦ ਚ ਬਾਈ ਐਂਡ ਤੇ ਇੱਕ ਕੱਖ ਨਹੀਂ ਹੁੰਦੇ ਹੈਗੇ ਬਾਈ ਆਪਣੇ ਝੋਨੇ 'ਚ।
ਠੀਕ ਹੈ ਜੀ। ਹਾਂਜੀ।
ਆਹ ਦੋਨੇ ਚੀਜ਼ਾਂ ਨੇਗੀਆਂ ਬਾਈ। ਇਹ ਛੋਟੀ ਪੈਕਿੰਗ ਆ ਵੈਸੇ, ਵੀਹ ਕੁ ਗ੍ਰਾਮ ਦੀ ਹੈ ਇਹਦਾ ਪੁੜੀ।
ਠੀਕ ਹੈ ਜੀ।
ਤੇ ਸੌ ਗ੍ਰਾਮ ਮੰਨ ਲਓ ਬਾਈ ਇਹ ਸਾਥੀ ਤੇ ਇੱਕ ਲੀਟਰ ਇਹਦਾ, ਚਾਰ ਢੋਲੇ ਕਿੱਲੇ ਤੇ ਲਾ ਦਿਓ ਬਾਈ ਇਹਦੇ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਇਹ ਆਪਣੀ ਆ ਗਈ ਸਿੱਧੀ ਬਿਜਾਈ ਵਾਲੀ।
ਓਕੇ ਜੀ।
ਠੀਕ ਆ ਬਾਈ, ਹੋਰ ਬਾਕੀ ਗੱਲਬਾਤ ਬਾਈ ਕਰੂਗਾ ਬਾਈ।
ਓਕੇ, ਡਿਲੀਵਰੀ ਦਾ ਕਿਵੇਂ ਰਹੂਗਾ ਜੀ?
ਆ ਬਾਈ ਇਹ ਕਰੂ ਬਾਈ ਗੱਲ ਅੱਲਾ ਹੈ।
ਹਾਂਜੀ ਕਾਲਾ ਜੀ, ਦੱਸਿਓ ਫਿਰ।
ਬਾਈ ਡਿਲੀਵਰੀ ਦੀ ਆਪਣੇ ਭੱਟੀ ਬਾਈ ਸ਼ਰਤਾਂ ਨੇਗੀਆਂ ਪਹਿਲਾਂ ਵਾਲੀ ਨੇ, ਬਾਕੀ ਜਿਹੜੇ ਬਾਈ ਆਪਣੇ ਪਹਿਲਾਂ ਵੀਡੀਓ ਦੇਖਦੇ ਨੇ, ਅੱਧੀ ਪੇਮੈਂਟ ਪਹਿਲਾਂ ਵੀਰੇ।
ਹਾਂਜੀ। ਹੂੰ। ਹਾਂਜੀ।
ਠੀਕ ਹੈ ਜੀ, ਤੇ ਆਪਣਾ ਮਾਲ ਉਹਨਾਂ ਵੀ ਜਿੰਨਾ ਅਗਲੇ ਨੂੰ ਲੋੜ ਆ ਉਨਾ ਕੁ ਮੰਗਾਵੇ।
ਓਨਾ ਹੀ ਮੰਗਾਵੇ, ਹਾਂਜੀ।
ਤੇ ਬਾਕੀ ਵੀਰੇ ਜਿਹੜਾ ਹਨਾ ਇੱਕ ਆਪਾਂ ਨੂੰ ਪ੍ਰੋਬਲਮ ਹੋਰ ਆ ਗਈ ਤੀ ਵੀ ਜਿਹੜਾ ਉਰੋਂ ਕਾਊਂਟਰ ਤੋਂ ਹਨਾ ਬਿੱਲ ਕੱਟ ਕੇ ਵਗ ਗਿਆ, ਵੀ ਵੀਰੇ ਉਹਦੇ ਚੋਂ ਪੇਮੈਂਟ ਹਨਾ ਮੇਰੇ ਨਾਲ ਨਾ ਕੋਈ ਵੀ ਗੱਲ ਕਰੇ ਵੀ ਲੈਸ ਦੀ ਜਾਂ ਕੁਝ ਵੀ, ਅਗਲਾ ਸਿੱਧੀ ਬਾਈ ਨਾਲ ਗੱਲ ਕਰ ਸਕਦਾ।
ਹਾਂਜੀ। ਹਾਂਜੀ। ਹਾਂ, ਬਿੱਲ ਕੱਟਣ ਤੋਂ ਪਹਿਲਾਂ ਹੀ ਮਤਲਬ ਬਾਈ ਨਾਲ ਕਲੀਅਰ ਕਰੇ, ਕਿਉਂਕਿ ਜਿੰਨਾ
ਕਲੀਅਰ ਕਰੇ, ਹਾਂ। ਜਿੰਨਾ ਵੀਰੇ ਮੈਂ ਬਿੱਲ ਲੈ ਕੇ ਆ ਗਿਆ ਉਨੀ ਪੇਮੈਂਟ ਵੀਰੇ ਅਗਲੇ ਨੂੰ ਦੇਣੀ ਪਊ, ਜਮ੍ਹਾਂ ਕਰਾਉਣੀ ਪਊ ਬਾਈ।
ਜਮ੍ਹਾਂ ਕਰਾਉਣੀ ਪੈਂਦੀ ਹੈ। ਸਹੀ ਗੱਲ ਹੈ।
ਠੀਕ ਹੈ ਜੀ।
ਤੇ ਹਾਂਜੀ, ਤੇ ਘੱਟ ਤੋਂ ਘੱਟ ਕਿੰਨੇ ਦਾ ਆਰਡਰ ਚਾਹੀਦਾ ਬਾਈ?
ਤੇ ਆਰਡਰ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਚਾਹੀਦਾ।
ਦਸ ਪੰਦਰਾਂ, ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਦਾ ਆਰਡਰ ਆਪਣੇ ਕੋਲ ਹੋਣਾ ਚਾਹੀਦਾ ਹੈ। ਅੱਧੀ ਪੇਮੈਂਟ ਪਹਿਲਾਂ ਹੋਣੀ ਚਾਹੀਦੀ ਹੈ, ਬਾਕੀ ਮੌਕੇ ਤੇ ਜਦੋਂ ਆਪਾਂ ਦਵਾਈ ਪਹੁੰਚਾਵਾਂਗੇ ਉਦੋਂ।
ਅੱਧੀ ਪੇਮੈਂਟ ਵੀਰੇ ਪਹਿਲਾਂ, ਉਦੋਂ ਹੋ ਜੂ ਬਾਈ। ਹਾਂ।
ਓਕੇ, ਤੇ ਇੱਕ ਵਾਰੀ ਲੋਕੇਸ਼ਨ ਸਮਝਾ ਦਿਓ ਆਪਾਂ ਕਿੱਥੇ ਖੜੇ ਹਾਂ।
ਵੀਰੇ ਲੋਕੇਸ਼ਨ ਹੈਗੀ ਹੈਗੀ ਆਪਣੀ ਖਾਲਸਾ ਪੈਸਟੀਸਾਈਡ, ਪੁਲਿਸ ਲਾਈਨ ਰੋਡ ਸੰਗਰੂਰ।
ਹਾਂਜੀ।
ਖੰਭਿਆਂ ਦੇ ਵਿਚਾਲੇ ਢੋਲੀਆਂ ਟੰਗੀਆਂ ਹੋਈਆਂ ਨੇ। ਸਾਡੀ ਦੁਕਾਨ ਦੇ ਸਾਹਮਣੇ ਪਰਲੇ ਪਾਸੇ ਬਾਈ ਉਹਦੀ ਟਾਲ ਆ ਗਈ ਆਪਣਾ ਬਰੇਤੀ ਦੀ, ਉਹਦੇ ਆਪੋਜ਼ਿਟ ਬਾਈ ਆਪਣੀ ਦੁਕਾਨ ਆ ਗਈ, Khalsa pesticide, police line road Sangrur.
ਰੇਤਾ ਬਜਰੀ। ਠੀਕ ਹੈ ਜੀ। ਹਾਂ, ਤੇ ਬਾਕੀ ਕੋਈ ਹੋਰ ਜਾਣਕਾਰੀ ਲੈਣੀ ਹੈ, ਨੰਬਰ ਸਕਰੀਨ ਤੇ ਚੱਲਦਾ, ਜਰੂਰ ਇੱਕ ਵਾਰੀ ਸੰਗਰੂਰ ਗੇੜਾ ਮਾਰਿਓ ਖਾਲਸਾ ਪੈਸਟੀਸਾਈਡ ਤੇ।
ਠੀਕ ਹੈ ਜੀ।
ਤੁਹਾਡਾ ਸੈਂਕੜਿਆਂ ਦੇ ਨਹੀਂ ਕਹਿ ਸਕਦਾ ਮੈਂ, ਤੁਹਾਡਾ ਹਜ਼ਾਰਾਂ ਰੁਪਈਆਂ ਦਾ ਜ਼ਰੂਰ ਫਾਇਦਾ ਹੋਊਗਾ। ਕਰਿਓ ਇੱਕ ਵਾਰੀ ਜ਼ਰੂਰ ਵਿਜ਼ਿਟ। ਧੰਨਵਾਦ।